ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੰਦਭਾਗੀ ਘਟਨਾ ਵਾਪਰ ਜਾਵੇ। ਸੋ ਅਸੀਂ ਸਾਰਾ ਹੀ ਸ਼ਹਿਰ, ਸਾਡੇ ਵੀਰ ਹਿੰਦੂ, ਸਿੱਖ, ਈਸਾਈ, ਸਾਰੇ ਵੀਰ ਅੱਜ
ਵੇਖੋ ਜੀ, ਇਹ ਪਹਿਲਗਾਮ ਦੇ ਵਿੱਚ ਜਿਹੜੀ ਕਸ਼ਮੀਰ ਦੇ ਅੱਤਵਾਦੀਆਂ ਵੱਲੋਂ ਅੱਤ ਘਿਨਾਉਣੀ, ਮਾਸੂਮ ਲੋਕਾਂ ਨੂੰ, ਮਜ਼ਲੂਮ ਲੋਕਾਂ ਨੂੰ ਜਿਹੜਾ ਹੈ ਉੱਥੇ ਗੋਲੀਆਂ ਦੇ ਨਾਲ ਭੁੰਨਿਆ ਗਿਆ ਹੈ।
ਰੋਸ ਮਾਰਚ ਕੱਢਿਆ।
ਇਸ ਰੋਸ ਦੇ ਵਜੋਂ ਪੂਰਾ ਖੇਮਕਰਨ ਤੇ ਖੇਮਕਰਨ ਦਾ ਇਲਾਕਾ ਜਿਹੜਾ ਹੈ ਉਹ ਪੁਤਲਾ ਫੂਕ ਰਿਹਾ ਹੈ ਤੇ ਆਪਦਾ ਰੋਸ ਦਰਜ ਜਿਹੜਾ ਉਹ ਕਰ ਰਿਹਾ। ਇਹ ਅੱਤ ਘਿਨਾਉਣੀ ਹਰਕਤ ਆ। ਇਹ ਤੋਂ ਖਾੜਕੂਆਂ ਨੂੰ, ਇਹ ਤੋਂ ਅੱਤਵਾਦੀਆਂ ਨੂੰ ਬਾਜ਼ ਆਉਣਾ ਚਾਹੀਦਾ। ਮਾਸੂਮ ਲੋਕਾਂ ਨੂੰ ਮਾਰ ਕੇ, ਗਰੀਬ ਤੇ ਨਿਤਾਣੇ ਲੋਕਾਂ ਨੂੰ ਮਾਰ ਕੇ ਕਿਹੜੀ ਪ੍ਰਾਪਤੀ ਹੈ ਯਾਰ? ਵੇਖੋ, ਜੇ ਕਿਸੇ ਸਰਕਾਰ ਨਾਲ ਟੱਕਰ ਆ, ਸਰਕਾਰ ਨਾਲ ਲੜਿਆ ਜਾ ਸਕਦਾ, ਪਰ ਇਹਨਾਂ ਲੋਕਾਂ ਦਾ ਗੁਨਾਹ ਕੀ ਸੀ? ਇਹਨਾਂ ਲੋਕਾਂ ਦਾ ਕੋਈ ਗੁਨਾਹ ਨਹੀਂ, ਸਿਰਫ ਇਹਨਾਂ ਦਾ ਇਹ ਗੁਨਾਹ ਸੀ ਵੀ ਇਹ ਘੁੰਮਣ ਕਸ਼ਮੀਰ ਦੇ ਵਿੱਚ ਚਲੇ ਗਏ ਤੇ ਖਾੜਕੂਆਂ ਨੇ, ਅੱਤਵਾਦੀਆਂ ਨੇ ਮੈਸੇਜ ਇਹ ਦੇਣਾ ਸੀ ਸਰਕਾਰ ਨੂੰ ਜਾਂ ਦੁਨੀਆ ਨੂੰ ਵੀ ਕਸ਼ਮੀਰ ਸ਼ਾਂਤ ਨਹੀਂ, ਕਿਉਂਕਿ ਕਸ਼ਮੀਰ ਦੇ ਵਿੱਚ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਜਿਹੜੀ ਆ ਹਾਲਾਤ ਬੜੇ ਬਿਹਤਰ ਹੋਏ ਆ। ਸਿਰਫ ਇਸ ਵਜ੍ਹਾ ਕਰਕੇ ਇੱਕ ਮੈਸੇਜ ਦੇਣ ਦੇ ਬਹਾਨੇ ਹੀ ਲੋਕਾਂ ਨੂੰ ਜਿਹੜਾ ਭੁੰਨ ਕੇ ਗੋਲੀਆਂ ਦੇ ਨਾਲ ਮਾਰ ਦਿੱਤਾ ਗਿਆ। ਬਹੁਤ ਅੱਤ ਘਿਨਾਉਣੀ ਹਰਕਤ ਆ, ਅਸੀਂ ਇਹਦੀ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਕਸ਼ਮੀਰ ਦੇ ਵਿੱਚ ਆਪਣਾ 26 ਨੌਜਵਾਨਾਂ ਨੂੰ ਮਾਰਿਆ ਗਿਆ?
ਜੋ ਪਰਸੋਂ ਇਹ ਘਿਨਾਉਣੀ ਘਟਨਾ ਵਾਪਰੀ ਆ, ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਸਰਕਾਰ ਤੋਂ ਜੋ ਆਸ ਕਰਦੇ ਹਾਂ ਕਿ ਸਰਕਾਰ ਅੱਤਵਾਦੀਆਂ ਖਿਲਾਫ ਸਖਤ ਤੋਂ ਸਖਤ ਕਦਮ ਉਠਾਏਗੀ ਅਤੇ ਜੋ ਨਿਰਦੋਸ਼ਾਂ ਦੀਆਂ ਜਾਨਾਂ ਗਈਆਂ ਨੇ, ਉਹਨਾਂ ਦਾ ਜਿਹੜਾ ਬਦਲਾ ਸਰਕਾਰ ਜਲਦੀ ਹੀ ਲਵੇਗੀ।
ਹਾਂਜੀ ਪ੍ਰਧਾਨ।
ਇਹ ਮੇਰੇ ਵੀਰ, ਜਿਹੜਾ ਪਿਛਲੇ ਦਿਨੀ J&K ਦੇ ਵਿੱਚ ਹਾਦਸਾ ਵਾਪਰਿਆ, ਉਸ ਸਬੰਧ ਦੇ ਵਿੱਚ ਤਕਰੀਬਨ ਹੀ ਸਾਰੇ ਹੀ ਇਲਾਕੇ ਦੇ ਵਿੱਚ, ਸਾਰੀਆਂ ਕੌਮਾਂ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਆ ਕਿ ਇੱਕ ਪਰਿਵਾਰਾਂ ਦੇ ਸਾਹਮਣੇ, ਔਰਤਾਂ ਦੇ ਸਾਹਮਣੇ ਮਰਦਾਂ ਨੂੰ ਕੱਢ ਕੇ ਮਾਰ ਦਿੱਤਾ ਗਿਆ। ਰਹੀ ਗੱਲ ਅੱਤਵਾਦੀਆਂ ਦੀ, ਅੱਜ ਤੋਂ ਕੁਝ ਸਮਾਂ ਪਹਿਲਾਂ, ਅੱਜ ਇਹ ਹਿੰਦੂਆਂ ਤੇ ਵਾਰ ਹੋਇਆ, ਕੁਝ ਸਮਾਂ ਪਹਿਲਾਂ, ਅੱਜ ਤੋਂ 2, 3, 4 ਸਾਲ, 5 ਸਾਲ ਪਹਿਲਾਂ ਇਹਨਾਂ ਨੇ ਉੱਥੇ ਸਿੱਖ ਪਰਿਵਾਰਾਂ ਦੇ ਜੀਅ ਵੀ ਕੱਢ ਕੇ ਇਸ ਤਰ੍ਹਾਂ ਹੀ ਟਰਾਂਸਪੋਰਟ ਦਾ ਕੰਮ ਕਰਦੇ ਸੀਗੇ, ਸਾਰੇ ਮਾਰ ਦਿੱਤੇ ਗਏ ਸੀਗੇ। ਸੋ ਇਹਨਾਂ ਲੋਕਾਂ ਦਾ ਕੋਈ ਧਰਮ ਨਹੀਂ ਗਾ। ਜੇ ਅਸੀਂ ਇਹਨਾਂ ਨੂੰ ਆਖੀਏ ਕਿ ਮੁਸਲਮਾਨ ਨੇ, ਤੇ ਮੁਸਲਮਾਨ ਵੀ ਨਹੀਂ ਗੇ, ਕਿਉਂਕਿ ਮੁਸਲਮਾਨ ਵੀ ਸਾਡੇ ਭਰਾ ਨੇ, ਸਾਡੇ ਇੱਥੇ ਸ਼ਹਿਰ ਦੇ ਵਿੱਚ ਵੀ ਵਸਦੇ ਨੇ, ਸਾਡੇ ਸ਼ਹਿਰ ਪੰਜਾਬ 'ਚ ਵੀ ਵਸਦੇ ਨੇ। ਉਹਨਾਂ ਲੋਕਾਂ ਦਾ ਸਾਡੇ ਨਾਲ ਸਾਰਿਆਂ ਦਾ ਸਹਿਯੋਗ ਆ, ਪਰ ਇਹ ਗਲਤ ਅਨਸਰ ਜਿਹੜੇ ਆ, ਇਹਨਾਂ ਘਿਨਾਉਣੀ ਹਰਕਤ ਕੀਤੀ। ਅਸੀਂ ਇਹਦੀ ਬਹੁਤ ਨਿਖੇਧੀ ਕਰਦੇ ਹਾਂ ਤੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਖਤ ਤੋਂ ਸਖਤ ਫੈਸਲਾ ਲਿਆ ਜਾਵੇ, ਕਿਉਂਕਿ ਜੇ ਅੱਜ ਇਸੇ ਤਰ੍ਹਾਂ ਹੁੰਦਾ ਰਿਹਾ ਤੇ ਬਹੁਤ ਵੱਡਾ ਹੋਰ ਵੀ ਕਿਤੇ ਨੁਕਸਾਨ ਹੋ ਸਕਦਾ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਮੋਦੀ ਸਰਕਾਰ ਨੇ ਪੰਜ ਫੈਸਲੇ ਰਾਤ ਲਏ ਆ, ਕੀ ਵੇਖਦੇ ਕਿਸ ਤਰ੍ਹਾਂ?
ਬੇਨਤੀ ਇਸ ਤਰ੍ਹਾਂ ਜੀ, ਫੈਸਲੇ ਲੈਣੇ ਬਣਦੇ ਆ, ਸਰਕਾਰਾਂ ਦਾ ਫਰਜ਼ ਬਣਦਾ ਹੈ। ਸਰਕਾਰ ਕੋਈ ਵੀ ਹੋਵੇ, ਜਿਸ ਤਰ੍ਹਾਂ ਤੁਸੀਂ ਘਰ ਦੇ ਜ਼ਿੰਮੇਵਾਰ ਜੇ, ਤੁਹਾਨੂੰ ਪਤਾ ਕਿ ਜੇ ਸਾਡੇ ਨਾਲ ਕੋਈ ਹਾਦਸਾ ਵਾਪਰਦਾ ਹੈ ਤੇ ਅਸੀਂ ਉਹਨੂੰ ਕਿਸ ਤਰ੍ਹਾਂ ਨਜਿੱਠਣਾ ਹੈ। ਮੈਂ ਤਾਂ ਸਮਝਦਾ ਇਹਦੋਂ ਵੀ ਸਖਤ ਫੈਸਲੇ ਲੈਣੇ ਚਾਹੀਦੇ ਆ। ਧੰਨਵਾਦ ਆ ਸਰਕਾਰਾਂ ਦਾ, ਜੇ ਮੰਨ ਲਓ ਸਖਤ ਫੈਸਲੇ ਲੈਣਗੇ ਤੇ ਦੁਸ਼ਮਣ ਨੂੰ ਇਸ ਗੱਲ ਦਾ ਪਤਾ ਹੋਵੇਗਾ ਕਿ ਅਗਲੇ ਬੰਨੇ ਵੀ ਕੋਈ ਹੈ ਆ। ਤੇ ਜੇ ਬਹੁਤ ਢਿੱਲ ਵੱਟ ਦੀ ਨੀਤੀ ਰੱਖਦੇ ਆ, ਜਿਹੜਾ ਉਹ 56 ਇੰਚ ਵਾਲਾ ਸੀਨੇ ਦੀ ਗੱਲ ਕਰਦੇ ਸੀਗੇ ਜੀ, ਉਦੋਂ ਦਾ ਇਸ ਤਰ੍ਹਾਂ ਕੀਤਾ ਹੁੰਦਾ ਤੇ ਆਹ ਦਿਨ ਨਹੀਂ ਅੱਜ ਵੇਖਣੇ ਪੈਂਦੇ ਸੀਗੇ।
ਮੰਦਭਾਗੀ ਘਟਨਾ ਵਾਪਰੀ ਜਿਹੜੀ ਕਸ਼ਮੀਰ ਦੇ ਵਿੱਚ 26 ਸੈਲਾਨੀਆਂ ਨੂੰ ਮਤਲਬ ਕਿ ਮੌਤ ਦੇ ਘਾਟ ਉਤਾਰਿਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਦੁਖਦਾਈ ਘਟਨਾ ਹੋਈ ਹੈ ਪਹਿਲਗਾਮ ਵਿਖੇ ਔਰ ਇਹ ਘਿਨਾਉਣੀ ਹਰਕਤ ਸੀ ਔਰ ਉਸ ਦੀ ਅਸੀਂ ਸਖਤ ਸਖਤ ਨਿੰਦਾ ਕਰਦੇ ਹਾਂ, ਕਿਉਂਕਿ ਜਿਹੜਾ ਭਾਰਤ ਦੇਸ਼ ਹੈ, ਇਹ ਹਮੇਸ਼ਾ ਹੀ ਪਿਆਰ ਚਾਹੁੰਦਾ ਔਰ ਬੜੇ ਉਪਰਾਲੇ ਕਰ ਰਿਹਾ, ਪਰ ਜਿਹੜਾ ਵਿਰੋਧੀ ਦੇਸ਼ ਹੈ ਪਾਕਿਸਤਾਨ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਔਰ ਹਰ ਵਾਰ ਹੀ ਉਹਨੇ, ਇੱਕ ਵਾਰ ਨਹੀਂ, ਵਾਰ-ਵਾਰ ਉਹ ਇਦਾਂ ਕਰ ਰਿਹਾ। ਜੇ ਸਾਡੇ ਪੰਜਾਬ ਨੂੰ ਨਸ਼ੇ ਦੇ ਵਿੱਚ ਰੋੜ੍ਹਿਆ ਜਾ ਰਿਹਾ ਦੇਸ਼ ਨੂੰ, ਤੇ ਇਹ ਵੀ ਉਹਨਾਂ ਦੀ ਚਾਲ ਹੈ ਜਵਾਨੀ ਖਤਮ ਕਰਨ ਦੀ। ਔਰ ਜਿਹੜੇ ਆਤੰਕਵਾਦੀ ਹਮਲੇ ਕਰਵਾਏ ਜਾ ਰਹੇ ਨੇ, ਇਹ ਵੀ ਪਾਕਿਸਤਾਨ ਦੀਆਂ ਚਾਲਾਂ ਨੇ। ਸੋ ਜਿੱਥੇ ਅਸੀਂ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਉੱਥੇ ਉਹਨਾਂ 28 ਪਰਿਵਾਰਾਂ ਦੇ ਨਾਲ ਵੀ ਜਿਹੜੀ ਪੰਜਾਬ ਸਰਕਾਰ ਖੜ੍ਹੀ ਹੈ ਔਰ ਉਹਨਾਂ ਨੂੰ ਵੀ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਹੈ, ਉਹ ਸਰਕਾਰ ਦੇਣ ਲਈ ਤਤਪਰ ਹੈ ਔਰ ਪੂਰੀ ਉਹਨਾਂ ਦੀ ਜਿਹੜੀ ਹੈ ਹੈਲਪ ਕੀਤੀ ਜਾਵੇਗੀ। ਔਰ ਅਸੀਂ ਅੱਜ ਸਾਰੇ ਭਰਾ ਇਕੱਠੇ ਹੋ ਕੇ ਰੋਸ ਪ੍ਰਗਟ ਕਰ ਰਹੇ ਹਾਂ ਖੇਮਕਰਨ ਦੇ ਵਿੱਚ ਔਰ ਇਸ ਰੋਸ ਦੇ ਵਿਰੋਧ 'ਚ ਪੁਤਲਾ ਫੂਕ ਰਹੇ ਹਾਂ, ਤਾਂ ਜੋ ਕਿ ਜਿਹੜੇ ਪਰਿਵਾਰਾਂ ਦੇ ਮੈਂਬਰ ਚਲੇ ਗਏ ਨੇ, ਜਿਨ੍ਹਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ, ਔਰ ਉਹਨਾਂ ਦੇ ਅਫਸੋਸ ਦੇ ਵਿੱਚ ਅਸੀਂ ਅੱਜ ਜਿੱਥੇ ਅਫਸੋਸ ਦਰਜ ਕਰਦੇ ਹਾਂ, ਹਮਦਰਦੀ ਪ੍ਰਗਟ ਕਰਦੇ ਪਰਿਵਾਰਾਂ ਨਾਲ, ਉੱਥੇ ਅੱਜ ਪਾਕਿਸਤਾਨ ਦੇ ਖਿਲਾਫ ਅਸੀਂ ਜਿਹੜਾ ਹੈ ਇਹ ਰੋਸ ਪ੍ਰਦਰਸ਼ਨ ਕਰਦੇ ਹੋਏ ਪੁਤਲਾ ਫੂਕ ਰਹੇ ਹਾਂ।
ਹਾਂਜੀ, ਅੱਜ ਜਿਹੜੀ ਆਪਾਂ ਵੇਖਿਆ ਕਿ ਕਸ਼ਮੀਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜੇ 26 ਸੈਲਾਨੀ ਮਾਰ ਦਿੱਤੇ ਆ ਆਤੰਕਵਾਦ ਵੱਲੋਂ। ਖੇਮਕਰਨ ਦੇ ਵਿੱਚ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਪਾਕਿਸਤਾਨ ਦੇ ਸੰਬੰਧ ਵਿੱਚ ਕੀ ਕਹਿਣਾ?
ਵੇਖੋ ਜੀ, ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਅੱਜ ਤੋਂ ਜਿਹੜਾ 2 ਦਿਨ ਪਹਿਲੋਂ ਪਹਿਲਗਾਮ ਦੇ ਵਿੱਚ ਇੱਕ ਉਹਨਾਂ ਆਤੰਕਵਾਦੀਆਂ ਵੱਲੋਂ ਇੱਕ ਪਾਕਿਸਤਾਨ ਦੇ ਜਿਹੜੇ ਉਹ ਅੱਤਵਾਦੀ ਨੇ, ਜਿਨ੍ਹਾਂ ਨੇ ਇੱਕ ਬੜੀ ਘਿਨਾਉਣੀ ਜਿਹੜੀ ਹਰਕਤ ਕੀਤੀ ਆ ਕਿ ਜਿਨ੍ਹਾਂ ਨੇ ਇੱਕ ਜਿਹੜੇ ਉੱਥੇ ਸੈਲਾਨੀ ਜਿਹੜੇ ਘੁੰਮਣ ਫਿਰਨ ਵਾਸਤੇ ਗਏ ਸੀਗੇ, ਉਹਨਾਂ ਨੂੰ ਚੁਣ ਚੁਣ ਕੇ, ਉਹਨਾਂ ਨੂੰ ਕੱਲੇ ਕੱਲੇ ਬੰਦੇ ਦੀ ਸ਼ਨਾਖਤ ਕਰਕੇ ਕਿ ਤੁਸੀਂ ਕਿਸ ਬਰਾਦਰੀ ਨੂੰ ਜਿਹੜੇ ਬਿਲੋਂਗ ਕਰਦੇ ਹੋ, ਉਹਨਾਂ ਨੇ ਜਿਹਨੇ ਕਿਹਾ ਕਿ ਮੈਂ ਕੋਈ ਆਪਦੇ ਕੁਮਾਰ ਲੱਗਦਾ ਜਾਂ ਹਿੰਦੂ ਲੱਗਦਾ ਪਿੱਛੇ, ਉਹਨਾਂ ਨੂੰ ਛਾਂਟ ਛਾਂਟ ਕੇ ਉੱਥੇ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ। ਇਸ ਵਾਸਤੇ ਅਸੀਂ ਅੱਜ ਸਾਰੇ ਹੀ ਨਗਰ ਖੇਮਕਰਨ ਤੇ ਇਲਾਕਾ ਨਿਵਾਸੀ ਦੇ ਸਾਰੇ ਸੱਜਣਾਂ ਦੇ ਸਹਿਯੋਗ ਦੇ ਨਾਲ ਕਿ ਸਾਰੇ ਧਰਮਾਂ ਨੂੰ ਨਾਲ ਲੈ ਕੇ, ਹਿੰਦੂ, ਸਿੱਖ, ਈਸਾਈ, ਅਸੀਂ ਸਾਰੇ ਭਰਾ ਅੱਜ ਉਹ ਇੱਕ ਰੋਸ ਮਾਰਚ ਕੱਢ ਰਹੇ ਹਾਂ ਕਿ ਜਿਹੜਾ ਇਹ ਕੰਮ ਕੀਤਾ ਗਿਆ ਹੈ ਪਾਕਿਸਤਾਨ ਵੱਲੋਂ, ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਉਸ ਵਿਸ਼ੇ ਵਿੱਚ ਅੱਜ ਅਸੀਂ ਇੱਕ ਰੋਸ ਮਾਰਚ ਕੱਢਿਆ ਹੈ ਕਿ ਸਾਡੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਇੱਕ ਦੁੱਖ ਆ, ਸਾਡਾ ਮਨ ਇੰਨਾ ਕੁ ਜ਼ਿਆਦਾ ਪਰੇਸ਼ਾਨ ਆ ਕਿ ਕੀ ਦੱਸੀਏ ਤੁਹਾਨੂੰ ਕਿ ਉੱਥੇ ਜਾ ਕੇ ਜਾਂ ਤਾਂ ਸਰਕਾਰਾਂ ਇਸ ਚੀਜ਼ ਦੀ ਪਬਲਿਕ ਨੂੰ ਖੁੱਲ੍ਹ ਦੇਣ ਕਿ ਜਾ ਕੇ ਉਹਦਾ ਜਿਹੜਾ ਬਦਲੇ ਦਾ, ਜਿਹੜਾ ਖੂਨ ਦਾ ਬਦਲਾ ਖੂਨ ਵਾਂਗੂ ਲਿਆ ਜਾਵੇ, ਤੇ ਫਿਰ ਸਾਡੇ ਮਨਾਂ ਨੂੰ ਸ਼ਾਂਤੀ।